ਅ, ਆਮ ਤੌਰ ਤੇ ਸਾਨੂੰ ਪਤਾ ਕਿ ਅੱਜ ਗਾਂਧੀ ਜਯੰਤੀ ਹੈ ਤੇ ਇਦਣ ਜਿਹੜਾ ਡਰਾਈ ਡੇ ਸਾਰੇ ਇੰਡੀਆ 'ਚ ਮਨਾਇਆ ਜਾਂਦਾ, ਬਟ ਪੰਜਾਬ ਦੇ ਵਿੱਚ ਵਿਸ਼ੇਸ਼ ਸਹੂਲਤਾਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਜੇ, ਕਿਉਂਕਿ ਇਹਨਾਂ ਦਾ ਕਸੂਰ ਕੋਈ ਨਹੀਂ ਆ, ਕਿਉਂਕਿ ਇਹਨਾਂ ਦਾ ਕੰਮ ਹੈਗਾ ਡਿਊਟੀ ਕਰਨਾ। ਕਾਰਨ ਕਿ ਜਿਹੜੇ ਮਾਲਕ ਆ ਉਹਨਾਂ ਨੂੰ ਪਤਾ ਕਿ ਇੱਥੇ ਕਾਫੀ ਅ, ਜਿਹੜੀ ਅ, ਇੱਥੇ ਰੋਜ਼ ਦਿਹਾੜੀ ਜਿਹੜਾ ਉਹ ਠੇਕਾ ਖੁੱਲ੍ਹਾ ਰਹਿੰਦਾ, ਬਟ ਇੱਕ ਦਿਨ ਹੁੰਦਾ ਜਿੱਦਣ ਫੁੱਲ ਡੇ ਡਰਾਈ ਡੇ ਹੁੰਦਾ ਵਾ ਗਾਂਧੀ ਜਯੰਤੀ ਨੂੰ। ਪਰ ਫਿਰ ਵੀ ਜਿਹੜੇ ਠੇਕੇਦਾਰ ਆ ਉਹ ਆਪਣੇ ਇੱਥੇ ਜਿਹੜੇ EMPLOYEE ਉਹਨਾਂ ਕੋਲ ਠੇਕੇ ਖੁਲ੍ਹਾਉਂਦੇ ਨੇ। ਇਹਦੇ 'ਚ ਇਕੱਲਾ ਇਹਨਾਂ ਠੇਕੇਦਾਰ ਦਾ ਵੀ ਕਸੂਰ ਨਹੀਂ ਆ, ਖਾਸ ਕਰਕੇ ਜਿਹੜੇ ਇੱਥੇ ਇੰਸਪੈਕਟਰ ਤੇ ਜਿਹੜੇ ਈਟੀਓ ਨੇ ਉਹਨਾਂ ਦੀ ਮਿਲੀ ਭੁਗਤ ਨਾਲ ਜਿਹੜੇ ਇਹ ਠੇਕੇ ਖੁੱਲ੍ਹਦੇ ਨੇ ਹਰ ਸਾਲ ਦੀ ਤਰ੍ਹਾਂ। ਤੇ ਅੱਜ ਵੀ ਤੁਸੀਂ ਦੇਖ ਸਕਦੇ ਜੀ, ਅਸੀਂ ਪਿੰਡ ਖੁੰਡੇ 'ਚ ਆਏ ਆ ਤੇ ਉੱਥੇ ਠੇਕਾ ਜਿਹੜਾ ਉਹ ਬਿਲਕੁਲ ਖੁੱਲ੍ਹਾ ਵਾ, ਇਕੱਲਾ ਇੱਕ ਜਗ੍ਹਾ ਨਹੀਂ, ਪਿੱਛੇ ਵੀ ਜਿੰਨੇ ਠੇਕੇ ਸੀ ਉਹ ਸਾਰੇ ਖੁੱਲ੍ਹੇ ਨੇ। ਪਰ ਇਹਦੇ 'ਚ ਇੱਕ ਚਿੰਤਾ ਦਾ ਵੀ ਇਹ ਕਾਰਨ ਆ ਕਿ ਜਾਂ ਤੇ ਡਰਾਈ ਡੇ ਖਤਮ ਕਰ ਦਿੱਤਾ ਜਾਏ ਤੇ ਬਾਕੀਆਂ ਨੂੰ ਵੀ ਜਿਹੜਾ ਉਹ ਵਕਤ ਨਾ ਪਏ। ਪਰ ਜੇ ਇਹ ਚੀਜ਼ਾਂ ਚੱਲਣੀਆਂ ਨੇ ਤੇ ਸਾਨੂੰ ਵੀ ਚਾਹੀਦਾ ਵਾ ਕਿ ਇਹਦੇ ਵੱਲ ਥੋੜ੍ਹਾ ਧਿਆਨ ਦੇਣਾ, ਕਿਉਂਕਿ ਜਿੰਨੇ ਕਸਟਮਰ ਨੇ, ਜੇ ਦੁਕਾਨ ਖੁੱਲ੍ਹੀ ਆ ਉਹਨੇ ਸਮਾਨ ਲੈਣ ਤੇ ਆਉਣਾ ਹੀ ਆ। ਪਰ ਇਹ ਜਿਹੜਾ ਵਿਭਾਗ ਆ ਉਹਨੂੰ ਚਾਹੀਦਾ, ਕਿਉਂਕਿ ਆਮ ਤੌਰ ਤੇ ਕੀ ਹੁੰਦਾ ਕਿ ਪਿਛਲੇ ਦਿਨੀਂ ਤੁਸੀਂ ਦੇਖਿਆ ਸੀ ਗੁਰਦਾਸਪੁਰ 'ਚ ਬਹੁਤ ਸਾਰੀਆਂ ਪੁਲਿਸ ਵਿਭਾਗ ਨੇ ਰੇਡਾਂ ਮਾਰੀਆਂ ਕਿ ਇੱਥੇ ਸ਼ਰਾਬ ਪਿਆਉਣੀ ਜਿਹੜੀ ਆ ਉਹ ਇਹ ਅਨਅਧਾਰਤ ਆ। ਉਹ ਕਾਰਨ ਕੀ ਸੀ ਕਿ ਜਿਹੜਾ ਪੰਜ ਸੌ ਜਾਂ ਹਜ਼ਾਰ ਰੁਪਈਆ ਨਹੀਂ ਸੀ ਦਿੰਦਾ, ਉਹ ਹਾਤੇ ਤੇ ਜਾ ਕੇ ਚੈਕਿੰਗ ਕਰਦੇ ਸੀ। ਕਿ ਅੱਜ ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਗੁਰਦਾਸਪੁਰ ਨੂੰ ਜਾਂ ਡੀਸੀ ਗੁਰਦਾਸਪੁਰ ਨੂੰ ਜਾਂ ਹੋਰ ਜਿਹੜੇ ਇੱਥੇ ਵਿਭਾਗੀ ਆ ਉਹਨਾਂ ਨੂੰ ਇਹ ਠੇਕੇ ਨਜ਼ਰ ਨਹੀਂ ਆ ਰਹੇ ਕਿ ਇਹ ਠੇਕੇ ਕਿਉਂ ਖੁੱਲ੍ਹੇ ਨੇ? ਸਿਰਫ ਸਾਡਾ ਇਹੋ ਹੀ ਸਵਾਲ ਆ, ਜੇ ਕਾਰਵਾਈ ਕਰਨੀ ਹੈ ਤਾਂ ਸਾਰਿਆਂ ਤੇ ਕਰੋ, ਨਹੀਂ ਤੇ ਕਿਸੇ ਤੇ ਨਾ ਕਰੋ। ਧੰਨਵਾਦ ਜੀ।